ਤੁਸੀਂ ਦੇਖ ਸਕਦੇ ਹੋ ਰਸਤਿਆਂ ਦਾ ਹਾਲ।
ਆਹ ਸੀਨ ਬਣਨਾ ਵਧੀਆ। ਚੱਲ।
ਬਹੁਤ ਬਹੁਤ ਹੀ ਬੱਤਰ ਹਾਲਤ 'ਚ ਲੋਕ ਜਿਉਂਦੇ ਸੀਗੇ।
Mla Chadda ਸਾਹਿਬ ਜਿੰਦਾਬਾਦ! Mla Chadda ਸਾਹਿਬ ਜਿੰਦਾਬਾਦ!
ਸਾਡੇ ਇੱਕ ਨੌਜਵਾਨ ਮੁੰਡਾ, 18-19 ਸਾਲ ਦਾ ਮੁੰਡਾ, ਇੱਥੇ ਨੀਚੇ ਜਾਂਦਾ ਜਾਂਦਾ ਪੂਰਾ ਹੋ ਗਿਆ ਥਾ।
ਮੇਰੇ ਘਰ ਦੇ 44 ਸਾਲ ਦੇ ਪੂਰੇ ਹੋਏ, ਅਸੀਂ ਮੰਜੀ ਤੇ ਚੱਕ ਕੇ ਲੈ ਗਏ, ਉਹ ਫੌਜ ਤੇ ਆਏ ਹੈ, ਆਂਦਿਆਂ ਨੂੰ ਬ੍ਰੇਨ ਅਟੈਕ ਪਿਆ ਤੇ ਅਸੀਂ ਨਹੀਂ ਪਹੁੰਚਾ ਸਕੇ।
ਸਿਰਫ ਸੜਕ ਨਾ ਹੋਣ ਦੇ
ਨਾ ਹੋਣ ਦੇ ਬਾਵਜੂਦ। ਮੇਰੀ ਸੱਸ ਹੈ, ਉਹਦੀ ਬਾਂਹ ਕੱਟ ਹੋ ਗਈ ਟੋਕੇ ਦੀ ਮਸ਼ੀਨ ਵਿੱਚ, ਉਹਨੂੰ ਵੀ ਅਸੀਂ ਨਾ ਪਹੁੰਚਾਉਣ ਦੇ ਬਾਵਜੂਦ ਨਹੀਂ ਬਚਾ ਸਕੇ। ਚੰਡੀਗੜ੍ਹ ਨੂੰ ਤੁਹਾਨੂੰ ਪਤਾ ਹੀ ਹੈ ਕਿੰਨਾ ਟਾਈਮ ਲੱਗਦਾ ਹੈ, ਕਿੰਨਾ ਕਿਆ ਹੁੰਦਾ। ਜਿਹੜਾ ਟਾਈਮ ਚੰਡੀਗੜ੍ਹ ਨੂੰ ਲੱਗਦਾ, ਉਹ ਸਾਡੇ ਤਾਂ ਰਸਤੇ ਵਿੱਚ ਹੀ ਹੋ ਜਾਂਦਾ।
ਅੱਜ ਸਾਡੇ ਹਲਕੇ ਦੇ ਪਿੰਡ ਧਲੋ ਚੈੜੀਆਂ ਦੇ ਲਈ ਗਣਤੰਤਰ ਦਿਵਸ ਦਾ ਬਹੁਤ ਖਾਸ ਮਹੱਤਵ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ, ਸੰਵਿਧਾਨ ਲਾਗੂ ਹੋਣ ਤੋਂ ਬਾਅਦ ਇਸ ਪਿੰਡ ਨੂੰ ਅੱਜ ਤੱਕ ਭਾਰਤ ਦੇ ਸੰਵਿਧਾਨ ਵਿੱਚ ਲਿਖੀਆਂ ਗਈਆਂ, ਦਿੱਤੀਆਂ ਗਈਆਂ ਜਿਹੜੀਆਂ ਬੇਸਿਕ ਸਹੂਲਤਾਂ, ਉਹ ਅੱਜ ਤੱਕ ਨਹੀਂ ਮਿਲ ਸਕੀਆਂ, ਕਿਉਂਕਿ ਇਹ ਐਸਾ ਪਿੰਡ ਹੈ ਜਿਸ ਨੂੰ ਅੱਜ ਤੱਕ ਕੋਈ ਰਸਤਾ ਹੀ ਨਹੀਂ ਸੀਗਾ। ਪੱਕਾ ਰਸਤਾ ਤਾਂ ਛੱਡੋ, ਕੱਚਾ ਰਸਤਾ ਵੀ ਨਹੀਂ ਸੀਗਾ। ਕੱਚਾ ਰਸਤਾ ਵੀ ਮਤਲਬ ਕਿ ਕੋਈ ਰੈਵਨਿਊ ਰਿਕਾਰਡ ਦੇ ਵਿੱਚ ਨਹੀਂ ਲੱਗਿਆ ਹੋਇਆ ਸੀਗਾ। ਸੋ ਅਸੀਂ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਚ ਪਹਿਲਾਂ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਪਿੰਡ ਵਾਲਿਆਂ ਦੀ ਜ਼ਮੀਨ ਲੈ ਕੇ ਜਿਹੜਾ ਕੱਚਾ ਰਸਤਾ ਉਹ ਇਸ ਪਿੰਡ ਨੂੰ ਪ੍ਰਬੰਧ ਕੀਤਾ ਗਿਆ। ਔਰ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਇਸ ਪਿੰਡ ਨੂੰ ਸੰਵਿਧਾਨ ਦੀਆਂ ਜਿਹੜੀਆਂ ਸਹੂਲਤਾਂ ਉਹ ਉਪਲਬਧ ਕਰਵਾਉਣ ਦੇ ਲਈ ਇਸ ਪਿੰਡ ਵਾਸਤੇ ਪੱਕਾ ਰਸਤਾ ਬਣਨ ਦੀ ਸ਼ੁਰੂਆਤ ਇੱਥੋਂ ਕਰਵਾ ਕੇ ਜਾ ਰਹੇ ਹਾਂ। ਔਰ ਇਸੇ ਪਿੰਡ ਦੇ ਬਜ਼ੁਰਗ ਸ਼੍ਰੀ ਭਗਤ ਰਾਮ ਜੀ, ਉਹ ਟੱਕ ਲਾ ਕੇ ਇਸ ਪਿੰਡ ਨੂੰ ਪੱਕਾ ਰਸਤਾ ਬਣਨ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਰਹੇ ਨੇ। ਹੁਣ ਜਿਹੜਾ ਇਹ ਪਿੰਡ ਨੂੰ ਜਲਦ ਤੋਂ ਜਲਦ ਪੱਕਾ ਰਸਤਾ ਜਿਹੜਾ ਉਹ ਬਣ ਜਾਏਗਾ ਤੇ ਪਿੰਡ ਵਾਲਿਆਂ ਦਾ ਜਿਹੜਾ ਆਣਾ ਜਾਣਾ ਹੈ ਉਹ ਘਨੌਲੀ ਇਲਾਕੇ ਦੇ ਨਾਲ ਪੱਕੇ ਰਸਤੇ ਦੇ ਰਾਹੀਂ ਸ਼ੁਰੂ ਹੋ ਜਾਏਗਾ। ਪਿੰਡ ਦੀਆਂ ਬਹੁਤ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਏਗਾ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਪਿੰਡ ਨੂੰ ਪੱਕਾ ਰਸਤਾ ਜਿਹੜਾ ਉਹ ਨਸੀਬ ਹੋਏਗਾ।
ਜੋ ਸਾਡੀ ਸੜਕ ਬਣਾ ਦਿੱਤੀ ਇਹਨਾਂ ਨੇ, ਅਸੀਂ ਖੁਸ਼ ਨਹੀਂ ਹੈਗੇ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਜਲਦੀ ਤੋਂ ਜਲਦੀ ਬਈ ਰੇ, ਜਿਤਨਾ ਜਲਦੀ ਤੋਂ ਜਲਦੀ ਬਣ ਜਾਵੇ ਉਤਨਾ ਹੀ ਠੀਕ ਹੈ।
ਹਾਂਜੀ, ਸਾਨੂੰ ਰੱਬ ਮਿਲ ਕੇ, ਹੋਰ ਕੀ ਚਾਹੀਦਾ।